ਜਲਾਲਪੁਰੀਆ ਅੱਜ ਫੋੜ, ਅੱਜ ਫੋੜ, ਅੱਜ ਫੋੜ, ਜਿੱਤ
Close fighter.
ਖੇਡ ਕੌਡੀ ਦੀ ਜਿੰਦ ਜਾਨ ਹੈ। ਆਹ ਕਹਿੰਦੇ ਐਨ ਜਾਫੀ ਕੌਡੀ ਦਾ ਮਹਾਨ ਹੈ।
ਕਹਿੰਦੇ ਸੋਹਣ ਸਿੰਘ ਦਾ ਪੁੱਤ ਕੌਡੀ 'ਚ ਮਹਾਨ ਹੈ।
ਮਲੂਕਾ, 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 ਆਹ ਫਰਿਆਦ ਕਿਆ ਮਲੂਕਾ ਬੱਲੇ ਬੱਲੇ ਕਰਵਾ ਰਿਹਾ ਹੈ।
ਮਲੂਕਾ।
ਲਓ ਵੀ ਦੋਸਤੋ, ਹੁਣ ਫਾਈਨਲ ਮੈਚ ਜਿਹੜਾ ਉਹ ਆ ਗਿਆ ਹੈਗਾ। ਇੱਕ ਪਾਸੇ ਧਨੌਰੀ ਦੀ ਟੀਮ ਹੈ, ਦੂਸਰੇ ਪਾਸੇ ਸ਼ਕਰਪੁਰ ਦੀ ਟੀਮ ਹੈ। ਲਓ ਵੀ ਦੋਸਤੋ, ਹੁਣ ਮੇਰੇ ਨਾਲ ਅਮਰਤ ਔਲਖ ਹੈ। ਅਮਰਤ ਔਲਖ ਵੀ ਇੱਕ ਉਹ ਖਿਡਾਰੀ ਹੈ ਜਿਹੜਾ ਮੈਚ ਦੇ ਪਾਸੇ ਪਲਟਣ ਦੀ ਕਾਬਲੀਅਤ ਰੱਖਦਾ। ਬਹੁਤ ਵਾਰੀ ਇਹੋ ਜਿਹੇ ਮੈਚ ਦੇਖਣ ਨੂੰ ਮਿਲਿਆ ਜਿੱਥੇ ਇਹਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਅਮਰਤ, ਅੱਜ ਕੀ ਤਿਆਰੀ ਹੈ ਤੁਹਾਡੀ ਟੀਮ ਦੀ, ਕੀ ਤਿਆਰੀ ਹੈ? ਫੋਰਡ ਟਰੈਕਟਰ ਜਿਹੜੇ ਉਹ ਧਿਆਨ 'ਚ ਰੱਖ ਕੇ ਖੇਡੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਬੱਡੀ ਤਿੰਨ ਸੌ ਪੈਂਹਠ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ ਟੀਮਾਂ ਦੋਵੇਂ, ਵਧੀਆ ਟੀਮ ਆ, ਉਹ ਵੀ ਸ਼ੱਕਰਪੁਰ ਦੀ ਵਧੀਆ ਟੀਮ ਆ, ਧਨੌਰੀ ਦੀ ਬੈਲੈਂਸ ਟੀਮਾਂ ਦੋਵੇਂ, ਤੇ ਬਾਕੀ ਮਾਰਦੇ ਆ ਜ਼ੋਰ, ਦੇਖੋ ਕਿਹਦੀ ਕਿਸਮਤ ਚ ਆ।
ਟਰੈਕਟਰ ਧਿਆਨ 'ਚ ਹੁੰਦਾ, ਫਿਰ ਹੁਣ ਟਰੈਕਟਰ ਧਿਆਨ 'ਚ ਰੱਖ ਕੇ ਖੇਡ ਰਹੇ ਹੋ?
ਹਾਂਜੀ, ਟਰੈਕਟਰ ਤਾਂ ਸਾਰਿਆਂ ਦੇ ਹੀ ਧਿਆਨ ਚ ਹੈਗਾ। ਹਾਂਜੀ ਹਾਂਜੀ।
ਚਲੋ ਉਮੀਦ ਕਰਦੇ ਆ ਵੀ ਤੁਸੀਂ ਵਧੀਆ ਪ੍ਰਦਰਸ਼ਨ ਕਰੋਗੇ ਤੇ ਇਹ ਟਰੈਕਟਰ ਨੂੰ ਜਿੱਤ ਕੇ ਜਾਓਗੇ। ਬਹੁਤ ਬਹੁਤ ਸ਼ੁਕਰੀਆ ਅਮਰਤ। ਤੁਹਾਨੂੰ ਰਿਕੁਐਸਟ ਹੈ ਕਿ ਆਪਣੇ ਦੋਸਤਾਂ ਮਿੱਤਰਾਂ ਨੂੰ ਹੁਣ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਉਹਨਾਂ ਤੱਕ ਮੈਸੇਜ ਪਹੁੰਚਾ ਦਿਓ ਕਿ ਫਾਈਨਲ ਮੈਚ ਸ਼ੁਰੂ ਹੋ ਗਿਆ, ਯਾਨੀ ਕਿ ਟਰੈਕਟਰਾਂ ਦੇ ਫੈਸਲੇ ਆ ਜਿਹੜੇ ਉਹ ਬਹੁਤ ਜਲਦੀ ਹੋਣਗੇ।
ਸੁਪਰ ਫਾਈਨਲ ਸ਼ਕਰਪੁਰ ਤੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ, ਚੋਟੀ ਦੀ ਟੱਕਰ, ਸਿਰੇ ਦੀ ਟੱਕਰ, ਫੋਰ
ਲਓ ਵੀ ਦੋਸਤੋ, ਮੈਂ ਤੁਹਾਨੂੰ ਦੱਸ ਦਿਆਂ ਵੀ ਹੁਣ ਮੈਂ ਗੱਲ ਕਰਨ ਜਾ ਰਿਹਾ ਪਾਲੇ ਦੇ ਨਾਲ। ਪਾਲਾ ਕਾਫੀ ਲੰਬੇ ਸਮੇਂ ਤੋਂ ਆਇਆ। ਪਾਲੇ, ਸਭ ਤੋਂ ਪਹਿਲਾਂ ਤਾਂ ਅੱਜ ਦਾ ਜਿਹੜਾ ਮੈਚ ਹੈਗਾ, ਕਿਹੋ ਜਿਹੀ ਤਿਆਰੀ ਹੈ, ਕੀ ਸੋਚ ਕੇ ਖੇਡ ਰਹੇ ਹੋ?
ਵਧੀਆ ਭਾਜੀ, ਵਧੀਆ ਤਗੜਾ ਮੈਚ ਆ ਤੇ ਕਾਫੀ ਵਧੀਆ ਟੀਮਾਂ ਸੀ ਜਿਹਨੂੰ ਹਰਾ ਕੇ ਦੋਨੇ ਟੀਮਾਂ ਫਾਈਨਲ 'ਚ ਪਹੁੰਚੀਆਂ। ਤੇ
ਟਰੈਕਟਰ ਟਰੈਕਟਰ ਧਿਆਨ ਚ ਹੈਗੇ ਆ?
ਨਹੀਂ ਭਾਜੀ, ਟਰੈਕਟਰ ਧਿਆਨ 'ਚ ਨਹੀਂ ਕੋਈ। ਚਲੋ ਟੀਮ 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 ਲਈ ਹਰੇਕ ਜ਼ੋਰ ਮਾਰਦਾ, ਆਪਣੀ ਆਪਣੀ ਟੀਮ ਜਿਤਾਉਣ ਲਈ ਸਾਰੇ ਜ਼ੋਰ ਮਾਰਦੇ ਆ, ਪਰ ਇਦਾਂ ਦਾ ਨਹੀਂ ਕੋਈ ਦਿਮਾਗ 'ਚ ਭਾਜੀ ਟਰੈਕਟਰਾਂ।
ਚਲੋ ਪਾਲੇ, ਅੱਜ ਉਮੀਦ ਕਰਾਂਗੇ ਤੁਹਾਡਾ ਪ੍ਰਦਰਸ਼ਨ ਵਧੀਆ ਹੋਵੇ ਤੇ ਉਹ ਜਿਹੜਾ ਟਰੈਕਟਰ ਖੜਾ ਹੈ ਉਹਦੇ ਤੇ ਮੈਂ ਮੈਂ ਤੁਹਾਨੂੰ ਜ਼ਰੂਰ ਕਹੂੰਗਾ ਵੀ ਨਿਗਾਹ ਰੱਖਿਓ ਜ਼ਰੂਰ।
Thank you ਭਾਜੀ। ਤਿੰਨ ਸੌ ਪੈਂਹਠ ਤੇ ਜਿੰਨੇ ਵੀ ਦਰਸ਼ਕ ਦੇਖਦੇ ਸਾਰਿਆਂ ਨੂੰ ਪਿਆਰ ਭਰੀ
ਬਹੁਤ ਬਹੁਤ ਸ਼ੁਕਰੀਆ ਪਾਲੇ, thank you. ਸੋ ਦੋਸਤੋ, ਹੁਣ ਮੈਚ ਜਿਹੜਾ ਫਾਈਨਲ ਮੈਚ ਧਨੌਰੀ ਤੇ ਦੂਸਰੀ ਟੀਮ ਸ਼ਕਰਪੁਰ। ਤੁਹਾਨੂੰ ਰਿਕੁਐਸਟ ਹੈ ਕਿ ਅੱਜ ਦੇ ਇਸ ਮੈਚ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾਇਓ। ਬਹੁਤ ਬਹੁਤ ਸ਼ੁਕਰੀਆ, ਜੁੜੇ ਰਹੋ। ਮੈਂ ਬਹੁਤ ਜਲਦੀ ਸਟਾਰਟ ਹੋਣ ਵਾਲਾ ਹੈ। ਦੋਨੋਂ ਸਾਈਡ ਦੇ ਜਿਹੜੇ ਖਿਡਾਰੀ ਨੇ ਉਹ ਤਿਆਰ ਹੋ ਚੁੱਕੇ ਨੇ। ਧੰਨਵਾਦ।
ਫੋੜਾਂ ਦਾ ਫੈਸਲਾ ਹੋਣ ਲੱਗਿਆ। ਸ਼ਕਰਪੁਰੀਏ ਨੇ ਅੱਲਾ ਨੂੰ ਤੇ ਯਾਦ ਕੀਤਾ ਮੇਰੇ ਵੀਰੋ, ਐਨ ਬਾਬੇ ਨੂੰ ਧਿਆਇਆ। ਜਲਾਲਪੁਰੀਆ ਕਹਿੰਦੇ ਇੰਡੀਆ ਦਾ ਖੇਡ ਸੀਜ਼ਨ ਕੈਨੇਡਾ ਆਇਆ, ਉਹਦੇ ਮਲੂਕ ਵੀ ਤਿਆਰ ਹੈ।
ਇਹਨੂੰ ਦੁਲਟ ਕਹਿੰਦੇ। ਪਹਿਲੀ ਰੇਡ।
ਹਾਂ, ਪਹਿਲੀ ਰੇਡ, ਪਹਿਲੀ ਰੇਡ ਮਾਨ ਸਿੰਘ ਦੁਲਟ ਹੈ, ਦਿਲਬਰ ਪਿੰਡ ਹੈ, ਪਰ ਵੇਖਦਾ ਪਹਿਲੀ ਰੇਡ ਦੇ ਉੱਤੇ ਆਹ ਗੱਲ ਨਹੀਂ ਬਣੀ ਮੇਰੇ ਵੀਰੋ। ਮਹਿਮਦ ਵਾਲੀਆ ਜੋਤਾ ਆ ਗਿਆ ਮੇਰੇ ਮਿੱਤਰੋ, ਮਹਿਮਦ ਵਾਲੀਆ ਜੋਤਾ ਆ ਗਿਆ ਹੈ। ਕਹਿੰਦੇ ਫੋਰ ਟਰੈਕਟਰ ਉੱਤੇ ਜਾਣੇ ਹੈ। ਇਧਰ ਅਮਰਤ ਔਲਖਾ ਹੈ, ਲਾਤੋਂ ਦੇ ਕੱਪ ਦਾ ਬੈਸਟ ਔਰ ਦੁਨੀਆ ਦੇ ਵੱਡੇ ਸਟਾਰਾਂ ਵਿੱਚ ਨਾਮ।
ਲਓ ਚੋਤਾ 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 ਜੋਤਾ ਮਹਿਮਦ ਵਾਲੀ ਹੈ, ਕਬੱਡੀ ਪਾ ਰਿਹਾ ਹੈ। ਹੁਣ ਕੌਣ ਬੱਲੇ ਬੱਲੇ ਕਰਵਾਉਂਦਾ ਹੈ? ਆਹ ਕੱਢ ਲਈ ਗੱਗੂ ਗਿੱਲ ਵਾਲੀ ਮੁੰਡੇ ਨੇ ਦਲਾਨ ਚ। ਅਮਰਤ ਖਾਰਾ, ਆਓ ਦਸ ਹਜ਼ਾਰ ਹੈ ਰਾਜਾ ਸੰਘਾ ਟੀਪਾ ਡਾਂਡਾ ਤੇ ਗੱਗੂ ਗਿੱਲ।
ਆ ਜਹਾਜ਼, ਜਹਾਜ਼ ਆ ਗਿਆ ਹੈ, ਸ਼ੰਕਰ ਆ ਗਿਆ ਹੈ, ਜਹਾਜ਼ ਆ ਗਿਆ ਮੇਰੇ ਮਿੱਤਰੋ। ਖਾਨਾ ਵਾਲੀਏ ਜਿੰਦਰ ਤੋਂ ਬਾਅਦ ਇਹਨੂੰ ਕਬੱਡੀ ਦਾ ਜਹਾਜ਼ ਕਹਿੰਦੀ ਹੈ ਦੁਨੀਆ। ਇੱਕ ਪਾਸੇ ਫਰਿਆਦ ਤੇ ਨਾਲ ਮਲੂਕ ਲੱਗਿਆ ਹੋਇਆ ਹੈ, ਨਾਲ ਜਲਾਲਪੁਰ ਹੈ।
ਏ ਏ
ਆਹ ਜਲਾਲਪੁਰੀਆ, ਜਲਾਲਪੁਰੀਆ
ਆਓ ਬੱਲੇ ਬੱਲੇ ਪਾਲਾ ਪਾਲਾ ਪਾਲਾ, ਜਫਾ ਪਾਲੇ ਦਾ ਹੰਦੇ ਦਿਸਦੇ ਦੂਰ। ਆ ਜਫਾ ਪਾਲੇ ਦਾ, ਫੁੱਲਾਂ ਦਾ ਟਰੈਕਟਰ ਜਿੱਤ ਕੇ ਕੌਣ ਹੁੰਦਾ ਮਸ਼ਹੂਰ? ਆ ਜਫਾ ਪਾਲੇ ਦਾ ਹੰਦੇ ਦਿਸਦੇ ਦੂਰ।
ਦਿਸਦੇ ਦੂਰ, ਪਰ ਫਕੀਰ ਹੁਸੈਨ ਦਾ ਪੁੱਤਰ ਇੱਕੀਵੀਂ ਸਦੀ ਹੈ, ਮੁੰਡਾ ਇੱਕੀਆਂ ਸਾਲਾਂ ਦੀ ਉਮਰ ਦਾ ਹੈ, ਮੁੰਡਾ ਇੱਕੀਆਂ ਸਾਲਾਂ ਦੀ ਉਮਰ ਦਾ ਹੈ। ਲਓ ਸ਼ਾਜੀ, ਆਓ ਸ਼ਾਜੀ, ਸ਼ਾਦੀ ਹੁੰਦੀ ਹੈ, ਵੱਡੇ ਸਟਾਰਾਂ ਵਿੱਚ ਨਾਮ ਆ ਗਿਆ ਹੈ। ਆਓ ਵੇਖਦਾ ਵੀ ਚੌੜੇ ਵਿੱਚੋਂ ਔਲਖਾਂ ਵਾਲਿਆ ਹੈ, ਮੁੰਡਾ ਤੇਜ਼ ਹੈ, ਮੁੰਡਾ ਤੇਜ਼ ਹੈ। ਲਓ ਅਗਲੀ ਕਬੱਡੀ ਤੇ ਲੋਕੋਂ ਵਾਲਿਆ ਕਰੀ ਪਾਲਾ।
ਲਓ ਮਨ ਸਿੰਘ ਦੁੱਟ ਨੇ ਰੇਡ ਪਾ ਦਿੱਤੀ ਹੈ। ਨੋਨੀ ਦਾ ਮੇਲਾ ਫੁੱਲਾਂ ਵਾਲੀਏ ਦਾ। ਆਹ ਕਹਿੰਦੇ ਸਾਡੇ ਸਨੀ ਹੋਣਾ ਦਾ ਮੇਲਾ ਹੈ, ਰੈਪ ਕੈਨੇਡਾ ਦਾ, ਜੱਸੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਹ ਜੋਤਾ ਕਬੱਡੀ ਪਾ ਰਿਹਾ ਹੈ।
ਆ ਮਹਿਮਦ ਵਾਲੀਆ ਜੋਤਾ ਹੈ ਮੇਰੇ ਮਿੱਤਰੋ, ਪੱਟਾਂ ਵਿੱਚ ਜਾਨ ਹੈ, ਪਰ ਇਧਰਲੀ ਸਾਈਡ ਹੁਣ ਵੇਖਦਾ ਵੀ ਝਾਰੀ, ਆਹ ਝਾਰੀ, ਆਹ ਝਾਰੀ, ਪਰ ਜੋਤਾ ਤੇ ਜੋਤਾ ਹੀ ਹੈ।
ਜੋਤਾ ਬੱਲੇ ਬੱਲੇ ਕਰਾ ਰਿਹਾ ਹੈ। ਚੰਬਾ ਕਲਾਂ ਦੇ ਵਿੱਚ ਕਹਿੰਦੇ ਗਿਆਰਾਂ ਜਨਵਰੀ ਨੂੰ ਮੇਲਾ ਹੋਵੇਗਾ। ਆਹ ਸ਼ੰਕਰ ਆ ਗਿਆ ਸੰਧੂ ਵਾਲਾ। ਸ਼ੰਕਰ ਇਸ ਵੇਲੇ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ। ਚਾਰ ਜਾਫੀ ਸ਼ਕਰਪੁਰ ਦੀ ਟੀਮ ਦੇ ਤਿਆਰ ਨੇ। ਜਲਾਲਪੁਰੀਆ ਅੱਜ ਫੋੜ, ਅੱਜ ਫੋੜ, ਅੱਜ ਫੋੜ, ਚਿੱਤ ਤੋਂ ਫੇਟਾ।
Close fighter, close fighter, close fighter, close fighter, close fighter.
ਸੇਵਾ ਸਿੰਘ ਰਾਣੇ ਨੂੰ ਮਾਣ ਹੈ, ਸੇਵਾ ਸਿੰਘ ਰਾਣੇ ਨੂੰ ਮਾਣ ਹੈ ਮੇਰੇ ਵੀਰੋ, ਸਟਾਰ ਆਟੋ ਵਾਡੀ ਵਾਲੇ ਨੂੰ। ਆਹ ਸ਼ਾਜੀ ਦੀ ਰੇਡ ਪੈ ਗਈ ਆ।
ਆ ਸਿੱਧਵਾਂ ਦੋਨਾਂ ਵਾਲਾ ਸੈਕਿੰਡ ਜੱਸਾ ਹੈ, ਇਹਨੂੰ ਦੁਨੀਆ ਕਹਿੰਦੀ ਹੈ। ਲਓ ਸਾਜੀ ਆ ਗਿਆ ਹੈ ਸ਼ਕਰਪੁਰੀਆ ਮੇਰੇ ਵੀਰੋ, ਫਰਿਆਦ ਦਾ ਵੀਰ, ਮਲੂਕ ਦਾ ਵੀਰ, ਆਹ ਸ਼ਹਿਜ਼ਾਦ ਅਲੀ ਫਕੀਰ ਹੁਸੈਨ ਦਾ ਪੁੱਤਰ।
ਲੁੱਡੀਆਂ ਪਾ ਰਿਹਾ ਮੇਰੇ ਮਿੱਤਰੋ। ਔਰ ਚੌਂਦੇ ਵਿੱਚੋਂ ਸ਼ੇਰੂ ਹੈ, ਸ਼ੇਰੂ
ਆਓ ਸ਼ਾਦੀ ਬੱਲੇ ਬੱਲੇ ਕਰਵਾ ਰਿਹਾ ਕਿ ਨਹੀਂ? ਐਨ ਬੱਲੇ ਬੱਲੇ ਕਰਵਾ ਰਿਹਾ, ਦੁਨੀਆ ਨੂੰ ਪੂਰਾ ਨਜ਼ਾਰਾ ਆ ਰਿਹਾ। ਦੁਲਟ ਤੇ ਮਲੂਕਾ ਨੰਬਰ ਕਹਿੰਦੇ ਇਸ ਵੇਲੇ
ਦੁੱਧ ਦੇ ਖਾਤੇ ਹੈ, ਨੰਬਰ ਦੁੱਧ ਦੇ ਖਾਤੇ ਹੈ। ਲਓ ਜੋਤਾ ਫਿਰ ਆ ਗਿਆ ਹੈ, ਜੋਤਾ ਫਿਰ ਆ ਗਿਆ ਹੈ ਕਿ ਪਿੰਡਾਂ ਵਿੱਚ ਨਾ ਹੋਣ ਫੈਸਲੇ ਲਾਗਦਾਰ ਤੇ ਚੀਕਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ, ਫੋਰ ਫੁੱਟ ਤੇ ਜੀਪਾਂ ਦੇ, ਫੋਰ ਫੁੱਟ ਤੇ ਜੀਪਾਂ ਦੇ। ਔਲਖਾਂ ਦਾ ਅੰਮ੍ਰਿਤ, ਪਰ ਜੋਤਾ ਭੱਜ ਗਿਆ ਹੈ।
ਅਰਸ਼ ਨੇ ਦੋ ਜੱਫੇ ਅਰਸ਼ ਯੂ ਐਸ ਏ ਵੱਲੋਂ ਗਿਆਰਾਂ ਹਜ਼ਾਰ ਦੇ ਹੋਣਗੇ। ਵੀਰ ਆਪਾਂ ਬਾਹਰਲੀ ਸਾਈਡ ਆ ਰਹੀਏ ਸਾਰੇ ਜਣੇ। ਅਰਸ਼ ਯੂ ਐਸ ਏ ਵੱਲੋਂ ਆਹ ਨੋਨੀ ਫੁੱਲਾਂ ਵਾਲ ਵਾਲੇ ਦਾ ਮੇਲਾ, ਸਨੀ ਦਾ, ਜੱਸੇ ਦਾ, ਰੈਮ ਕੈਨੇਡਾ ਦਾ, ਐਨ ਕਹਿੰਦੇ ਮੇਲਾ ਚੱਲ ਰਿਹਾ। ਦੁਲਟ ਵਾਪਸ, ਦੁਲਟ
ਦੁਲਟ ਵਾਪਸ, ਦੁਲਟ ਵਾਪਸ।
ਲਾ ਸ਼ਾਜੀ ਆ ਗਿਆ।
ਆਓ ਸ਼ਾਜੀ ਆ ਗਿਆ, ਫਰਿਆਦ ਦਾ ਵੀਰ ਆ ਗਿਆ। ਇੱਕੀਆਂ ਸਾਲਾਂ ਦੀ ਉਮਰ ਹੈ ਮੇਰੇ ਵੀਰੋ, ਵੀਹਵਾਂ ਲੰਘਿਆ, ਇੱਕੀਵਾਂ ਸਾਲ ਚੜਿਆ। ਕੱਦ ਕਾਠ ਮੁੰਡੇ ਨੇ ਕਮਾਲ ਕਰਿਆ, ਕੌਡੀ ਪਾਉਂਦੇ ਥਾਪੀ ਮਾਰ ਪਰਤੇ, ਚੜ ਗਈ ਜਵਾਨੀ ਅਥਰੀ ਦੀ ਜੜ ਤੇ ਚੜੀ ਹੋਈ ਜਵਾਨੀ ਹੈ। ਐਨ ਮੁੱਛ ਫੁੱਟ ਨੌਜਵਾਨ ਹੈ, ਬੱਲੇ ਬੱਲੇ ਕਰਾਉਂਦਾ ਫਿਰਦਾ ਹੈ। ਇਹ ਵੀ ਮੇਲੇ ਲੁੱਟ ਕੇ ਲੈ ਕੇ ਜਾਂਦਾ ਹੈ, ਇਹ ਵੀ ਮੇਲੇ ਲੁੱਟ ਕੇ ਲੈ ਕੇ ਜਾਂਦਾ ਹੈ।
ਏ ਏ ਆਓ ਆਓ ਸ਼ਾਜੀ, ਸ਼ਾਜੀ ਹੈ। ਉਹ ਸ਼ਾਜੀ ਦੀ ਖੇਡ ਵਧੀਆ ਲੱਗ ਰਹੀ ਆ, ਸ਼ਾਜੀ ਹੈ। ਆਓ ਸ਼ੰਕਰ ਸੰਧਵਾਂ ਵਾਲੇ ਨੇ ਰੇਡ ਪਾ ਦਿੱਤੀ ਹੈ। ਫਰਿਆਦ ਹੈ, ਆ ਮਲੂਕ ਹੈ, ਨਾਲ ਜਲਾਲਪੁਰੀ ਹੈ। ਐਨ ਕਹਿੰਦੇ ਫਰਿਆਦ, ਪਰ ਸ਼ੰਕਰ ਸੰਧਵਾਂ ਦਾ ਤਗੜਾ ਨੰਬਰ ਜੋੜ ਗਿਆ।
ਆ ਗਿਆ, ਆਓ ਸ਼ਾਜੀ ਆ ਗਿਆ। ਕੇਸ਼ੀ ਦਾ ਕਹਿੰਦੇ ਕਟਵਾਰਾ ਪਿੰਡ ਹੈ, ਬਲਾਚੌਰ ਇਲਾਕੇ ਦਾ ਹੈ। ਕੇਸ਼ੀ ਆਸਟ੍ਰੇਲੀਆ ਵਾਲੇ ਨੇ ਟੀਮ ਜਿਹੜੀ ਸਪਾਂਸਰ ਕੀਤੀ ਹੈ, ਪਿੰਡ ਸ਼ੰਕਰਪੁਰ ਦੀ ਟੀਮ। ਔਰ ਚੌਂਦੇ ਵਿੱਚੋਂ ਹੁਣ ਵੇਖਦਾ ਝਾਰੀ ਤਿਆਰ ਹੈ, ਨਾਲ ਸ਼ੇਰੂ ਲੱਗਿਆ ਹੋਇਆ ਹੈ, ਨਾਲ ਮਨੀ ਹੈ, ਨਾਲ ਅਮਰਤਾ ਕਹਿੰਦੇ ਔਲਖ ਪਿੰਡ ਹੈ, ਬਾਬੂ ਔਲਖ ਦਾ ਭਤੀਜਾ ਮੇਰੇ ਵੀਰੋ। ਹੁਣ ਵੇਖਦਾ ਵੀ ਚੌਂਦੇ ਵਿੱਚੋਂ ਆਓ ਸ਼ਾਜੀ, ਆਓ ਸ਼ਾਜੀ, ਆਓ ਸ਼ਾਜੀ,
ਏ ਏ ਏ ਏ
ਉਠੋ ਮੁੰਡੇ।
ਆਓ ਬਾਹਰ ਮਨੀ ਧਨੌਰੀ ਵਾਲਿਆ, ਪਲੀਜ਼ ਬੇਨਤੀ ਹੈ ਬਾਈ ਬਣ ਕੇ ਯਾਰ ਬਾਹਰ ਚਲੇ ਜਾਓ, ਏਦਾਂ ਵਧੀਆ ਨਹੀਂ ਲੱਗਦਾ। ਆਓ ਸਾਹਮਣੇ ਦੁਲਟ ਕਬੱਡੀ ਕਬੱਡੀ ਮਲੂਕਾ, ਆ ਮਲੂਕਾ, ਪਰ ਕਹਿੰਦੇ ਦੁਲਟ ਤਗੜਾ ਨੰਬਰ ਜੋੜ ਗਿਆ। ਮਹਿਮਦ ਵਾਲਿਆ ਚੋਤਾ ਆ ਗਿਆ।
ਆ ਜੋਤਾ ਆ ਗਿਆ, ਆ ਜੋਤਾ ਆ ਗਿਆ, ਜੋਤਾ ਆ ਗਿਆ। ਪਰ ਧਨੌਰੀ ਵਾਲਿਆ ਜੇ ਹੁਣ ਢਾਵੇਂ ਗੱਲ ਤਾਂ ਬਣਦੀ ਹੈ ਮਿੱਤਰ। ਇੱਕ ਪਾਸੇ ਮਨੀ ਹੈ, ਨਾਲ ਯਾਰੀ ਹੈ, ਨਾਲ ਆ ਔਲਖਾਂ ਵਾਲਾ ਹੈ, ਔਲਖਾਂ ਵਾਲਾ ਹੈ। ਆ ਮੁੰਡਾ ਕਹਿੰਦੇ ਜਹਾਜ਼ ਦੇ ਤੌਰ ਤੇ ਜਾਣਿਆ ਜਾਂਦਾ ਹੈ। ਖਾਨੋ ਵਰਗੇ ਜੰਗਲ ਤੋਂ ਬਾਅਦ ਆਹ ਮੁੰਡੇ ਨੂੰ ਦੁਨੀਆ ਜਹਾਜ਼ ਕਹਿੰਦੀ ਹੈ।
ਲਾ ਜਹਾਜ਼ ਕਹਿੰਦੀ ਹੈ ਮੇਰੇ ਵੀਰੋ, ਫਾਈਨਲ ਮੈਚ ਹੈ। ਆਹ ਨੌਜਵਾਨ ਦਾ ਬੋਲਿਆ ਹੋਇਆ ਧਾਵਾ, ਹੁਣ ਕੌਣ ਠੱਲਦਾ? ਸ਼ਕਰਪੁਰ ਦੀ ਟੀਮ ਐਨ ਕਹਿੰਦੇ
ਟੱਚ ਵੱਜ ਗਿਆ ਲੋਕੋਂ ਵਾਲਿਆ।
ਡਬਲ ਟੱਚ ਦਾ ਦਿਲਵਰ ਝਲੇਰ ਵਾਲਾ ਵਿਸਲ ਮਾਰਦਾ ਹੈ ਵੀ ਨੰਬਰ ਰੇਡਰ ਦਾ ਮਹਿਮਦ ਵਾਲੀਆ ਚੌਥਾ।
ਹਾਂ, ਜੋਤਾ ਆ ਗਿਆ, ਜੋਤਾ ਆ ਗਿਆ। ਬਿਲਕੁਲ ਮੇਰੇ ਵੀਰੋ, ਹੁਣ ਫੈਸਲੇ ਹੋ ਜਾਣੇ ਐ, ਐਲਾਨ ਹੋ ਜਾਣੇ ਐ ਵੀ ਟਰੈਕਟਰਾਂ ਦੇ ਜੇਤੂ ਕੌਣ ਬਣ ਗਏ ਫੁੱਲਾਂ ਦੇ ਵਿੱਚੋਂ।
ਕੌਣ ਬਣਦੇ ਆ, ਕੌਣ ਫੋੜ ਦਿੰਦਾ ਹੈ? ਗੱਲ ਸਮੇਂ ਦੀ ਔਲਖਾਲਾ ਅਮਰਤ ਹੈ ਤੇ ਜੋਤਾ ਤਗੜਾ ਨੰਬਰ ਜਿਹੜਾ ਹੈ ਆਪਣੀ ਟੀਮ ਲਈ ਜੋੜਦਾ ਹੈ। ਮਾਨ ਸਿੰਘ ਦੁੱਟ ਦਿੜਬੇ ਦੀ ਧਰਤੀ ਦਾ। ਆਹ ਦਿੜਬਾ ਪਿੰਡ ਦੁਨੀਆ ਦੇ ਵਿੱਚ ਪ੍ਰਸਿੱਧ ਕੀਤਾ ਦਿੜਬੇ ਦੇ ਸੰਦੀਪ ਲੁੱਦਰ ਨੇ, ਆਹ ਰਣੀਏ ਨੇ, ਖੁਸ਼ੀ ਨੇ। ਆਹ ਮੁੰਡਾ ਜਲਾਲਪੁਰੀਆ ਲੋਹੀਆਂ ਦੇ ਇਲਾਕੇ ਦਾ, ਪਰ ਨੰਬਰ ਰੇਡਰ ਦਾ ਥੋੜਾ ਪਿਆਰ ਦੇ ਨਾਲ ਬੇਨਤੀ ਹੈ, ਡਿਸਪਲਿਨ ਰੱਖੀਏ ਆਪਾਂ। ਆਓ ਸ਼ਾਹ ਜੀ,
ਸ਼ੱਕਰਪੁਰੀਆ ਸ਼ਾਹ ਜੀ ਆ ਗਿਆ ਹੈ, ਸ਼ਹਿਯਾਰ ਅਲੀ ਆ ਗਿਆ ਹੈ, ਸ਼ਹਿਯਾਰ ਅਲੀ ਆ ਗਿਆ ਹੈ। ਐਨ ਅੱਲਾਹੂ ਦਾ ਵਾਜਾ ਆਵੇ, ਕੁੱਲੀ ਨਹੀਂ ਫਕੀਰ ਦੀ ਵਿੱਚੋਂ, ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਵੇਖਦਾ ਫਕੀਰ ਹੁਸੈਨ ਦਾ ਪੁੱਤਰ ਹੁਣ ਚੌਂਦੇ ਵਿੱਚੋਂ ਔਰ ਟੱਚ ਵੱਜਿਆ ਕਿ ਨਹੀਂ? ਐਕਸ਼ਨ ਕਬੱਡੀ ਖੇਡਦਾ ਹੈ,
ਆਓ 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 ਸ਼ਾਹ ਜੀ।
ਐਕਸ਼ਨ ਕਬੱਡੀ ਖੇਡਦਾ ਹੈ।
ਐਨ ਸ਼ਾਹ ਜੀ ਕਮਾਲ ਦੀਆਂ ਰੇਡਾਂ ਪਾ ਰਿਹਾ ਮੇਰੇ ਵੀਰੋ। ਐਨ ਪਤਾ ਨਹੀਂ ਕਿਹਨੇ ਫੋੜ ਜਿੱਤਣਾ। ਸੰਤ ਬਾਬਾ ਸ਼ੰਕਰ ਚੱਲਿਆ। ਹੁਣ ਵੇਖਣਾ ਵੀ ਫੁੱਲਾਂ ਦੇ ਰਨਵੇ ਤੋਂ ਜਹਾਜ਼ ਉੱਡਦੇ ਕਿ ਨਹੀਂ। ਆਹ ਜਾਫੀ ਕਹਿੰਦੇ ਚਾਰੇ ਡੇਂਜਰ ਨੇ, ਖਤਰਨਾਕ ਨੇ। ਆਹ ਜਲਾਲਪੁਰੀਆ ਸੇਵਾ ਸਿੰਘ ਰਾਣੇ ਨੂੰ ਮਾਣ, ਖੇਡ ਕੌਡੀ ਦੀ ਜਿੰਦ ਜਾਨ ਹੈ।
ਆਓ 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 ਆਓ,
ਆਹ ਕਹਿੰਦੇ ਐਨ ਜਾਫੀ ਕੌਡੀ ਦਾ ਮਹਾਨ ਹੈ ਸੇਵਾ ਸਿੰਘ ਰਾਣਾ।
ਕਹਿੰਦੇ ਸੋਹਣ ਸਿੰਘ ਦਾ ਪੁੱਤ ਕੌਡੀ 'ਚ ਮਹਾਨ ਹੈ, ਸੋਹਣ ਸਿੰਘ ਦਾ ਪੁੱਤ ਕੌਡੀ 'ਚ ਮਹਾਨ ਹੈ, ਇਹਨੂੰ ਮਹਾਨ ਕਹਿ ਸਕਦੇ ਹੈ, ਇਹ ਮਹਾਨ ਖਿਡਾਰੀ ਹੈ। ਪਰ ਜੋਤਾ ਮਹਿਮਦ ਵਾਲੀ ਹੈ ਔਰ ਟੱਚ ਕਹਿੰਦੇ ਸ਼ੇਰੂ ਨੂੰ ਵੱਜ ਗਿਆ ਮੇਰੇ ਮਿੱਤਰੋ ਔਰ ਪੁਆਇੰਟ ਜੋਤੇ ਦੇ ਖਾਤੇ। ਔਰ ਅਗਲੀ ਕਬੱਡੀ ਮਨ ਸਿੰਘ ਆ ਗਿਆ ਹੈ। ਦੁਲਟ ਕਹਿੰਦੇ ਇਸ ਨੌਜਵਾਨ ਨੂੰ, ਦਿੜਬਾ ਪਿੰਡ ਹੈ ਔਰ ਚੌਂ ਦੇ ਵਿੱਚੋਂ ਵੇਖਦਾ ਹੈ। ਆਓ ਆਓ ਆਓ, ਵੱਜਦੀਆਂ ਤਾੜੀਆਂ, ਵੱਜਦੀਆਂ ਕੁੱਕਾਂ, ਆਹ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ ਲੋਕੋਂ ਵਾਲਿਆ। ਇਧਰ ਫਰਿਆਦ ਜਾਂਦੀ ਹੈ।
ਲਾ ਫਰਿਆਦ ਦਾ ਜਫਾ ਕਿਹਨੂੰ ਕਿਹਨੂੰ? ਆਹ ਦੁਨੀਆ ਭੰਗੜੇ ਪਾ ਰਹੀ ਹੈ। ਜੋਤੇ ਦੀਆਂ ਤਿੰਨ ਕੈਨੇਡਾ, ਰੈਬ ਕੈਨੇਡਾ, ਸਨੀ ਸਾਡਾ ਵੀਰ ਤੇ ਨਾਲ ਜੱਸਾ ਤੇ ਨੋਨੀ ਫੁੱਲਾਂ ਪੱਚੀ ਹਜ਼ਾਰ ਦੀਆਂ ਤਿੰਨ ਰੇਡਾਂ। ਰੈਬ ਕਹਿੰਦੇ ਪੱਚੀ ਹਜ਼ਾਰ ਦੇ ਗਿਆ।
ਓ
ਮਲੂਕਾ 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 ਆ ਫਰਿਆਦ ਕਿਆ ਮਲੂਕਾ,
ਮਲੂਕਾ
ਬੱਲੇ ਬੱਲੇ ਕਰਵਾ ਰਿਹਾ, ਬੱਲੇ ਬੱਲੇ ਕਰਵਾ ਰਿਹਾ।
ਹਾਂ, ਕੈਨੇਡਾ ਵਾਲਾ ਰੈਮ ਨੋਟਾਂ ਦਾ ਮੀਂਹ ਪਾ ਰਿਹਾ ਹੈ, ਨੋਟਾਂ ਦਾ ਮੀਂਹ ਪਾ ਰਿਹਾ ਹੈ।
ਲਾਓ ਪਲੀਜ਼ ਪਲੀਜ਼ ਬੇਨਤੀ ਹੈ।
ਲਓ ਸ਼ਾਜੀ ਆ ਗਿਆ ਹੈ, ਸ਼ਾਜੀ, ਆਓ ਸ਼ਾਜੀ ਉੱਡਿਆ ਫਿਰਦਾ ਹੈ ਫੁੱਲਾਵਾਲ ਦੇ ਵਿੱਚ ਮੁੰਡਾ, ਕਹਿੰਦੇ ਆਹ ਲੁੱਡੀਆਂ ਪਾਉਂਦਾ ਫਿਰਦਾ ਹੈ।
ਏ ਏ ਏ ਹੁਣ ਉੱਡ ਜੋ ਉੱਡ ਜੋ ਉੱਡ ਜੋ ਉੱਡ ਜੋ ਉੱਡ ਜੋ ਉੱਡ ਜੋ ਉੱਡ ਗਿਆ, ਉੱਡ ਗਿਆ ਮੇਰੇ ਵੀਰੋ।
ਉੱਡ ਜੂਗਾ, ਉੱਡ ਜੂਗਾ, ਆਓ ਉੱਡ ਗਿਆ, ਉੱਡ ਗਿਆ, ਉੱਡ ਗਿਆ,
ਬੱਲੇ ਬੱਲੇ ਹੋ ਗਈ ਫੁੱਲਾਂ ਵਾਲ ਮੇਲੇ ਤੇ।
ਉੱਡ ਗਿਆ।
ਹੋ ਕਮਾਲ ਹੋ ਗਈ ਫੁੱਲਾਂ ਵਾਲ ਮੇਲੇ ਤੇ।
ਸੋਨਹਾ
ਚੱਕ ਲਿਆ ਪਾਲਾ ਲੋਕਾਂ ਨੇ, ਚੱਕ ਲਿਆ ਪਾਲਾ ਲੋਕਾਂ ਨੇ। ਇਹ ਪਿਆਰ ਹੈ, ਸ਼ਾਜੀ ਚੱਕ ਲਿਆ ਲੋਕਾਂ ਨੇ। ਅੱਜ ਵੇਖ ਲੈ ਵੀ ਕਹਿੰਦੇ ਜੱਟ ਵਹਿਮ ਕੱਢਦਾ ਆ, ਵੇਖ ਲੈ ਦੋਨੇ ਸਿਰਾ ਹੋ ਗਿਆ।
ਆ ਵੇਖ ਲੈ, ਅੱਜ ਜੱਟ ਕਹਿੰਦੇ ਵਹਿਮ ਕੱਢ ਗਿਆ ਕਈਆਂ ਦੇ।
ਆ ਫੁੱਲਾਂ ਵਾਲਿਆਂ ਨੇ ਵੀ ਵਹਿਮ ਕੱਢ ਗਿਆ ਕਈਆਂ ਨੇ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਸ਼ਾਜੀ ਫੋਰ ਜਿੱਤ ਗਿਆ ਸ਼ਾਜੀ। ਛੇ ਟੱਚ, ਤਿੰਨ ਜੱਫੇ। ਆ ਕੌਡੀ ਜਿਹਨੇ ਸਾਰੇ ਰੇਡਰ ਨੱਪੇ, ਸੁੱਕਾ ਨਹੀਂ ਜਾਂਦਾ ਜਿਹੜਾ ਚੜ ਗਿਆ ਇਹਦੇ ਧੱਕੇ। ਆ ਜਿਹੜਾ ਕਰਦਾ ਕਬੱਡੀ 'ਚ ਕਮਾਲ ਮਿੱਤਰੋ, ਆ ਜਿਹੜਾ ਲਾਉਂਦਾ ਜੱਫਿਆਂ ਦਾ ਭੁਚਾਲ ਮਿੱਤਰੋ, ਅੱਜ ਜਿੱਤ ਗਿਆ ਫੋਰ ਇੱਕ ਵਾਰ ਫੇਰ ਮਿੱਤਰੋ। ਜਲਾਲਪੁਰੀਆ ਪਾਲਾ ਇਹਦੇ ਮੇਲੇ ਦਾ ਬੈਸਟ। ਫਰਿਆਦ ਆ ਜਾਵੇ, ਪਾਲਾ ਯਾਦ ਕਰ ਰਿਹਾ ਹੈ।